ਜਨ ਕੇ ਚਰਨ ਵਸੈ ਮੇਰਾ ਹੀਅਰੈ, ਸੰਗ ਪੁਨੀਤਾ ਦੇਹੀ। ਕਹਿੰਦੇ ਜਨ ਦੇ ਚਰਨ ਨਾ ਮੇਰੇ ਹਿਰਦੇ ਅੰਦਰ ਵਸ ਜਾਣ। ਜਨ ਕਿਹਨੂੰ ਕਿਹਾ? ਵੈਸੇ ਗੁਰਬਾਣੀ ਵਿੱਚ ਅਨੇਕਾਂ ਐਸੇ ਲਫ਼ਜ਼ ਨੇ ਜਿਨ੍ਹਾਂ ਦੇ ਅਰਥ ਨਾ ਵੱਖਰੇ ਵੱਖਰੇ ਨੇ। ਇੱਕ ਉਦਾਹਰਨ ਦੇਣੀ ਚਾਹਾਂਗਾ। ਜਿਵੇਂ ਅਸੀਂ ਅੱਜ ਕੰਪਿਊਟਰ ਯੁੱਗ ਹੈ, ਮਾਊਸ ਦੀ ਵਰਤੋਂ ਕਰਦੇ ਹਾਂ। ਕੰਪਿਊਟਰ ਦੇ ਵਿੱਚ ਮਾਊਸ ਹੁੰਦਾ ਨਾ, ਉਹਦੀ ਵਰਤੋਂ ਕਰਦੇ ਹਾਂ। ਹੁਣ ਮਾਊਸ ਇੱਕ ਕੰਪਿਊਟਰ ਦਾ ਮਾਊਸ ਵੀ ਹੈ ਤੇ ਇੱਕ ਚੂਹਾ ਜਿਹੜਾ ਹੈ ਉਹਨੂੰ ਵੀ ਮਾਊਸ ਕਿਹਾ ਜਾਂਦਾ। ਅੱਖਰ ਇੱਕੋ ਹੀ ਹੈ, ਅਰਥ ਵੱਖਰੇ ਵੱਖਰੇ ਨੇ। ਇਸੇ ਤਰ੍ਹਾਂ ਕੀਬੋਰਡ ਹੈ, ਕੀਬੋਰਡ ਦੇ ਉੱਤੇ ਜਿਹੜੀ ਕੀਜ਼ ਹੁੰਦੀਆਂ ਨੇ, ਇੱਕ ਉਹ ਕੀਜ਼ ਹੋ ਗਈਆਂ ਤੇ ਇੱਕ ਚਾਬੀਆਂ ਜਿੰਨਾ ਤਾਲਾ ਖੁੱਲਦਾ ਉਹਨੂੰ ਵੀ ਅਸੀਂ ਕੀ ਕਹਿੰਦੇ ਆ। ਅੱਖਰ ਇੱਕੋ ਹੀ ਹੈ, ਅਰਥ ਵੱਖਰੇ ਵੱਖਰੇ। ਇਸ ਤਰ੍ਹਾਂ ਬੜੇ ਅੱਖਰ ਨੇ। ਜਿਹੜਾ ਜਨ ਲਫ਼ਜ਼ ਇੱਥੇ ਆਇਆ ਨਾ, ਇਸ ਜਨ ਦਾ ਮਤਲਬ ਹੈ ਗੁਰੂ। ਤੁਸੀਂ ਰੋਜ਼ਾਨਾ ਸੋਦਰ ਦੀ ਬਾਣੀ ਚੋਂ ਪੜ੍ਹਦੇ ਹੋ, ਹਰ ਕੇ ਜਨ ਸਤਿਗੁਰ ਸਤਪੁਰਖਾ। ਗੁਰੂ ਨੂੰ ਇੱਥੇ ਜਨ ਆਖਿਆ। ਕਹਿੰਦੇ ਜਨ ਕੇ ਚਰਨ ਵਸੈ ਮੇਰਾ ਹੀਅਰੈ, ਪਰਮਾਤਮਾ ਗੁਰੂ ਜੀ ਦੇ ਚਰਨ ਮੇਰੇ ਹਿਰਦੇ ਅੰਦਰ ਵਸ ਜਾਣ। ਚਰਨ ਕੀ ਹੈ? ਲੱਕੜ ਦੇ ਪਾਵੇ। ਸਾਡੇ ਲੋਕਾਂ ਨੇ ਤੇ ਲੱਕੜ ਦੇ ਪਾਵਿਆਂ ਨੂੰ ਗੁਰੂ ਦੇ ਚਰਨ ਬਣਾਤਾ ਨਾ, ਉਹ ਲੱਕੜ ਦੇ ਪਾਵਿਆਂ ਨੂੰ ਘੁੱਟੀ ਜਾਂਦੇ ਨੇ ਵੀ ਇਹਦੇ ਨਾਲ ਸ਼ਾਇਦ ਕੁਝ ਮਿਲੂਗਾ। ਜਦੋਂ ਭਾਈ ਸਾਹਿਬ ਨਹੀਂ ਨਾ ਬੈਠੇ ਹੁੰਦੇ ਤਾਂ ਬੜੀਆਂ ਥਾਵਾਂ ਉੱਤੇ ਇਦਾਂ ਵੇਖਿਆ ਗਿਆ, ਖਾਸ ਕਰ ਪਿੰਡਾਂ ਥਾਵਾਂ ਉੱਤੇ ਉਹ ਪਾਵਿਆਂ ਨੂੰ ਘੁੱਟੀ ਜਾਂਦੇ ਨੇ। ਪਰ ਪੰਥ ਪ੍ਰਮਾਣਿਤ ਸਿੱਖ ਰਹਿਤ ਮਰਿਆਦਾ 'ਚ ਲਿਖਿਆ ਵੀ ਇਹ ਪਾਵਿਆਂ ਨੂੰ ਘੁੱਟਣਾ ਗੁਰਮਤ ਨਹੀਂ, ਇਹ ਮਨਮਤ ਹੈ। ਗੁਰੂ ਦੇ ਚਰਨ ਕੀ ਨੇ? ਗੁਰੂ ਦਾ ਚਰਨ ਨੇ ਗੁਰੂ ਦਾ ਸ਼ਬਦ, ਹਿਰਦੈ ਚਰਨ। ਕਹਿੰਦੇ ਹਿਰਦੇ ਵਿੱਚ ਚਰਨ ਵਸਾਉਣੇ ਨੇ, ਪਰ ਚਰਨ ਕਿਹੜੇ ਨੇ? ਹਿਰਦੈ ਚਰਨ ਸ਼ਬਦ ਸਤਿਗੁਰ ਕੋ। ਸਤਿਗੁਰੂ ਦਾ ਸ਼ਬਦ ਹੀ ਸਤਿਗੁਰੂ ਦੇ ਚਰਨ ਨੇ। ਨਾਨਕ ਬੰਧਿਓ ਪਾਲ, ਕਹਿੰਦੇ ਭਲਿਆ ਇਸ ਗੱਲ ਨੂੰ ਆਪਣੇ ਪੱਲੇ ਬੰਨ ਲਈ। ਜਨ ਕੇ ਚਰਨ ਵਸੈ ਮੇਰਾ ਹੀਅਰੈ, ਸੰਗ ਪੁਨੀਤਾ ਦੇਹੀ। ਕਹਿੰਦੇ ਜਦੋਂ ਤੇਰੇ ਅੰਦਰ ਗੁਰੂ ਦੇ ਚਰਨ ਵਸਣਗੇ ਨਾ, ਤੇਰੀ ਦੇਹੀ ਪਵਿੱਤਰ ਹੋ ਜਾਵੇਗੀ, ਭਾਵ ਜੀਵਨ ਸੋਹਣਾ ਬਣ ਜਾਵੇਗਾ, ਜੀਵਨ 'ਚ ਚੰਗੇ ਗੁਣਾਂ ਦਾ ਵਾਸਾ ਹੋ ਜਾਵੇਗਾ। ਤੇ ਅਖੀਰਲੀ ਪੰਕਤੀ 'ਚ ਆਖਿਆ, ਜਨ ਕੀ ਧੂਰ ਦੇਹੋ ਕਿਰਪਾ ਨਿਧ। ਕਹਿੰਦੇ ਮੈਨੂੰ ਜਨ ਦੀ ਧੂਰ ਵੀ ਮਿਲ ਜਾਵੇ, ਗੁਰੂ ਦੀ ਧੂੜੀ ਵੀ ਮਿਲ ਜਾਵੇ। ਸਮਾਂ ਤੇ ਸ਼ਾਇਦ ਹੋ ਗਿਆ ਏ, ਪਰ ਇੱਕ ਨੁਕਤਾ ਮੈਂ ਇੱਥੇ ਜ਼ਰੂਰ ਸਾਂਝਾ ਕਰਨਾ ਹੈ। ਧੂੜ ਕੀ ਹੈ? ਆ ਸਾਡੇ ਲੋਕਾਂ ਨੂੰ ਭੁਲੇਖਾ ਬੜਾ ਹੈ। ਬਾਹਰੋਂ ਜਦੋਂ ਆਉਣਗੇ ਨਾ ਅੰਦਰ, ਚੁੱਕਿਆ ਮੱਥੇ ਤੇ ਲਾ ਲਿਆ, ਚੁੱਕਿਆ ਫਿਰ ਮੱਥੇ ਤੇ ਲਾ ਲਿਆ। ਉਹਨੂੰ ਪੁੱਛੋ ਕੀ ਕੀਤਾ ਜੀ? ਚਰਨ ਧੂੜੀ ਲਾਈ ਹੈ ਜੀ, ਚਰਨ ਧੂੜੀ ਲਾਈ ਹੈ। ਤੁਹਾਡੇ ਸਾਹਮਣੇ ਮੈਂ ਗੁਰਬਾਣੀ ਦੇ ਤਿੰਨ ਪ੍ਰਮਾਣ ਰੱਖਣੇ, ਤੁਸੀਂ ਆਪੇ ਵੇਖ ਲਿਓ ਚਰਨ ਧੂੜੀ ਕੀ ਹੈ। ਮੈਂ ਜ਼ਿਆਦਾ ਕੁਝ ਨਹੀਂ ਕਹਿਣਾ, ਪਰ ਇਹਨਾਂ ਪ੍ਰਮਾਣਾਂ ਦੇ ਮੈਨੂੰ ਅਰਥ ਕਰਕੇ ਦੱਸ ਦਿਓ। ਪਹਿਲਾ ਪ੍ਰਮਾਣ, ਹਮ ਤਿਨਕੇ ਚਰਨ ਪਖਾਲਦੇ ਧੂੜ ਘੋਲ ਘੋਲ ਪੀਜੈ। ਪਹਿਲੇ ਪ੍ਰਮਾਣ ਵਿੱਚ ਸਤਿਗੁਰੂ ਕਹਿ ਰਹੇ ਨੇ ਵੀ ਧੂੜ ਜਿਹੜੀ ਹੈ ਨਾ, ਉਹਨੂੰ ਘੋਲ ਘੋਲ ਕੇ ਪੀਣਾ ਚਾਹੀਦਾ। ਤੇ ਜੇ ਅਸੀਂ ਬਾਹਰਲੀ ਜਿਹੜੀ ਉਹ ਮਿੱਟੀ ਹੈ ਉਹਨੂੰ ਘੋਲ ਘੋਲ ਕੇ ਪੀਣ ਲੱਗੇ ਤੇ ਇੱਕ ਦਿਨ ਸਾਡੇ ਅੰਦਰ ਪੱਥਰੀ ਹੋ ਜਾਵੇਗੀ।
ਠੀਕ ਹੈ ਜੀ। ਜੇ ਅਸੀਂ ਬਾਹਰ ਵਾਲੀ ਮਿੱਟੀ ਨੂੰ ਘੋਲ ਘੋਲ ਕੇ ਪੀਣ ਲੱਗੀਏ, ਕਿਉਂਕਿ ਸਤਿਗੁਰੂ ਕਹਿ ਰਹੇ ਨੇ ਨਾ, ਹਮ ਤਿਨਕੇ ਚਰਨ ਪਖਾਲਦੇ ਧੂੜ ਘੋਲ ਘੋਲ ਪੀਜੈ, ਤੇ ਜੇ ਅਸੀਂ ਧੂੜ ਨੂੰ ਘੋਲ ਘੋਲ ਕੇ ਪੀਣ ਲੱਗੇ ਤੇ ਇੱਕ ਦਿਨ ਪੱਥਰੀ ਹੋ ਜਾਣੀ ਹੈ ਅੰਦਰ। ਪਹਿਲਾ ਪ੍ਰਮਾਣ। ਦੂਜਾ, ਸਤਿਗੁਰੂ ਕਹਿੰਦੇ ਨੇ ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਕਦੀ ਤੁਸੀਂ ਕਿਸੇ ਨੂੰ ਵੇਖਿਆ ਵੀ ਬੰਦੇ ਨੇ ਬਾਲਟੀ ਭਰੀ ਹੋਵੇ ਮਿੱਟੀ ਦੀ ਤੇ ਡੱਬੇ ਦੇ ਨਾਲ ਮਿੱਟੀ ਭਰ ਭਰ ਕੇ ਨਹਾਉਣ ਡਿਆ ਹੋਵੇ? ਲੈ ਵੀ ਪਹਿਲਾ ਡੱਬਾ ਪਾਇਆ, ਫਿਰ ਦੂਜਾ ਡੱਬਾ ਪਾਇਆ। ਸਤਿਗੁਰੂ ਕਹਿ ਰਹੇ ਨੇ ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਉਹ ਕਹਿ ਰਹੇ ਧੂੜੀ ਨਾਲ ਇਸ਼ਨਾਨ ਕਰ, ਫਿਰ ਨਹਾਇਆ ਕਰੋ ਮਿੱਟੀ ਨਾਲ। ਜੇ ਅਸੀਂ ਕਹਿੰਦੇ ਆ ਵੀ ਉਹ ਹੈ ਚਰਨ ਧੂੜ, ਫਿਰ ਨਹਾਉਣਾ ਚਾਹੀਦਾ ਹੈ ਨਾ। ਹੋਰ ਪ੍ਰਮਾਣ ਲੈ ਲਓ। ਸਤਿਗੁਰੂ ਕਹਿੰਦੇ ਸਤ ਸੰਗਤ ਕੀ ਧੂੜ ਪਰੀ ਉੱਡ ਨੇਤਰੀ। ਸਤ ਸੰਗਤ ਦੀ ਧੂੜ ਜਿਹੜੀ ਨਾ ਮੇਰੀਆਂ ਅੱਖਾਂ ਦੇ ਵਿੱਚ ਪੈ ਗਈ ਤੇ ਹੋਇਆ ਕਿ ਸਭ ਦੁਰਮਤ ਮੈਲ ਗਵਾਈ। ਜਿੰਨੀ ਵੀ ਦੁਰਮਤ ਦੀ ਮੈਲ ਸੀ ਨਾ, ਕਹਿੰਦੇ ਉਹ ਸਾਰੀ ਗਵਾਚ ਗਈ। ਹੁਣ ਕਿਸੇ ਦੀਆਂ ਅੱਖਾਂ ਵਿੱਚ ਹਵਾ ਦੇ ਨਾਲ ਉੱਡ ਕੇ ਮਿੱਟੀ ਉਹ ਵਾਲੀ ਪੈ ਜਾਵੇ ਤੇ ਕੀ ਦੁਰਮਤ ਦੀ ਮੈਲ ਦੂਰ ਹੋ ਜਾਂਦੀ ਹੈ? ਤੁਸੀਂ ਸਹਿਮਤ ਹੋ ਇਸ ਗੱਲ ਨਾਲ? ਨਹੀਂ ਹੁੰਦੀ। ਉਹ ਬੰਦਾ ਤੇ ਜਾਏਗਾ ਵਾਸ਼ਵੇਸ਼ਨ ਦੇ ਉੱਤੇ, ਪਹਿਲਾਂ ਅੱਖਾਂ ਛਿੱਟੇ ਮਾਰੇਗਾ ਵੀ ਮਿੱਟੀ ਨੂੰ ਮੈਂ ਫਟਾਫਟ ਬਾਹਰ ਕੱਢ ਦੇਵਾਂ, ਕਿਤੇ ਅੱਖਾਂ 'ਚ ਕੋਈ ਪ੍ਰੋਬਲਮ ਹੀ ਨਾ ਆ ਜੇ, ਤੇ ਜ਼ਿਆਦਾ ਕੁਝ ਹੋ ਜਾਵੇ ਤਾਂ ਡਾਕਟਰ ਕੋਲ ਜਾਏਗਾ। ਪਰ ਅਸੀਂ ਤੇ ਅੱਜ ਤੱਕ ਉਸੇ ਨੂੰ ਸਮਝਦੇ ਰਹੇ ਹਾਂ ਵੀ ਸਭ ਕੁਝ ਹੀ ਹੈ ਉਹ। ਸਾਡੇ ਲੋਕ ਕਹਿਣਗੇ ਨਿਮਰਤਾ ਆਉਂਦੀ ਹੈ ਜੀ ਇਹਦੇ ਨਾਲ। ਮੈਨੂੰ ਨਹੀਂ ਪਤਾ ਵੀ ਕਿਹੜੀ ਨਿਮਰਤਾ ਆਉਂਦੀ। ਉਹ ਘਰ ਵਾਲੀਆਂ ਬਾਬਿਆਂ ਕੋਲੋਂ ਪੁੜੀਆਂ ਲੈ ਆਉਂਦੀਆਂ, ਉਹ ਪਾਣੀ 'ਚ ਪਾ ਪਾ ਕੇ ਘਰ ਵਾਲਿਆਂ ਨੂੰ ਉਦਾਂ ਹੀ ਪਿਲਾਈ ਜਾਂਦੀਆਂ, ਵੇਲੇ ਛਕੀ ਜਾ ਤੂੰ ਵੀ, ਨਾਲੇ ਸਿਰ 'ਚ ਵੀ ਪਾਈ ਜਾਂਦੀਆਂ ਉਹਦੇ। ਕਮਾਲ ਦੀ ਗੱਲ ਹੈ ਨਾ। ਹੁਣ ਸਮਝਣਾ ਪਵੇਗਾ ਧੂੜੀ ਕੀ ਹੈ, ਚਰਨ ਕੀ ਨੇ। ਚਰਨ ਹੈ ਗੁਰੂ ਦਾ ਸ਼ਬਦ। ਗੁਰੂ ਦੇ ਸ਼ਬਦ ਤੋਂ ਮਿਲਦੀ ਹੋਈ ਜਿਹੜੀ ਸਿੱਖਿਆ ਹੈ ਨਾ, ਉਸ ਨੂੰ ਆਖਿਆ ਚਰਨ ਧੂੜ। ਚਰਨਾਂ ਦੀ ਚਰਨ ਧੂੜ ਹੁੰਦੀ ਹੈ ਨਾ। ਗੁਰੂ ਦੇ ਸ਼ਬਦ ਤੋਂ ਮਿਲਦੀ ਹੋਈ ਸਿੱਖਿਆ ਆਏ ਅਸਲ ਦੇ ਵਿੱਚ ਚਰਨ ਧੂੜ। ਤੇ ਜਦੋਂ ਗੁਰੂ ਪਾਤਸ਼ਾਹ ਕਹਿ ਰਹੇ ਨੇ ਨਾ ਹਮ ਤਿਨਕੇ ਚਰਨ ਪਖਾਲਦੇ ਧੂੜ ਘੋਲ ਘੋਲ ਪੀਜੈ, ਉੱਥੇ ਸਤਿਗੁਰੂ ਦਾ ਭਾਵ ਇਹ ਹੈ ਵੀ ਸਤਿਗੁਰੂ ਦੀ ਬਾਣੀ ਨੂੰ ਇਸ ਤਰ੍ਹਾਂ ਆਪਣੇ ਅੰਦਰ ਘੋਲ ਕੇ ਵਸਾ ਲੈ ਤਾਂ ਕਿ ਤੇਰਾ ਜੀਵਨ ਹੀ ਜਿਹੜਾ ਹੈ ਉਹ ਗੁਰੂ ਦੀ ਬਾਣੀ ਦੇ ਮੁਤਾਬਕ ਬਣ ਜਾਵੇ। ਜਦੋਂ ਅਸੀਂ ਕਹਿੰਦੇ ਹਾਂ ਆਪਣੇ ਅੰਦਰ ਘੋਲ ਕੇ ਪਾ ਲੈ ਉਸ ਗੱਲ ਨੂੰ ਵੀ ਤੂੰ ਗੁਰੂ ਦੀ ਬਾਣੀ ਤੋਂ ਇਲਾਵਾ ਹੋਰ ਕੋਈ ਕੰਮ ਕਰੇ ਹੀ ਨਾ, ਗੁਰੂ ਦੀ ਬਾਣੀ ਦੀ ਵਿਚਾਰ ਲੈ ਕੇ ਆਪਣੇ ਜੀਵਨ ਨੂੰ ਜੀਏ। ਦੂਜਾ ਪ੍ਰਮਾਣ, ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਧੂੜੀ ਕਰ ਇਸ਼ਨਾਨ ਦਾ ਮਤਲਬ ਕੀ ਹੈ ਵੀ ਜਿਵੇਂ ਅਸੀਂ ਜਦੋਂ ਆਮ ਇਸ਼ਨਾਨ ਕਰਦੇ ਹਾਂ ਪਾਣੀ ਦੇ ਨਾਲ, ਉੱਪਰੋਂ ਡੱਬਾ ਪਾਈਦਾ ਥੱਲੇ ਤੱਕ ਪਾਣੀ ਆ ਜਾਂਦਾ, ਸਾਡੇ ਪੈਰਾਂ ਤੱਕ ਚੱਲ ਜਾਂਦਾ। ਕਹਿੰਦੇ ਇਸੇ ਤਰ੍ਹਾਂ ਗੁਰੂ ਦੀ ਸਿੱਖਿਆ ਜਿਹੜੀ ਹੈ ਨਾ, ਤੇਰੇ ਸਿਰ ਤੋਂ ਲੈ ਕੇ, ਤੇਰੇ ਦਿਮਾਗ ਤੋਂ ਲੈ ਕੇ ਥੱਲੇ ਪੈਰਾਂ ਤੱਕ ਤੇਰੇ ਜੀਵਨ 'ਚ ਵਸੀ ਹੋਵੇ। ਭਾਵ ਤੇਰੀਆਂ ਅੱਖਾਂ ਪਰਾਇਆ ਰੂਪ ਨਾ ਤੱਕਣ, ਜ਼ੁਬਾਨ ਗਲਤ ਨਾ ਬੋਲੇ, ਕੰਨ ਚੁਗਲੀ ਨਿੰਦਿਆ ਨਾ ਸੁਣਨ, ਹੱਥ ਗਲਤ ਕੰਮ ਨਾ ਕਰਨ, ਪੈਰ ਗਲਤ ਪਾਸੇ ਤੁਰ ਕੇ ਨਾ ਜਾਣ। ਇਹਨੂੰ ਕਿਹਾ ਸੀ ਧੂੜੀ ਕਰ ਇਸ਼ਨਾਨ।
ਜੀਵਨ 'ਚ ਗੁਰੂ ਦਾ ਸਿਧਾਂਤ ਵਸ ਜਾਣਾ। ਅਗਲਾ ਪ੍ਰਮਾਣ, ਸਤ ਸੰਗਤ ਕੀ ਧੂੜ ਪਰੀ ਉੱਡ ਨੇਤਰੀ। ਸਤ, ਸਤ ਕੌਣ ਹੈ? ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਪਰਮਾਤਮਾ। ਸੱਚ ਦੀ ਸੰਗਤ ਕਰਨੀ, ਸਤ ਸੰਗਤ, ਗੁਰੂ ਦੀ ਵਿਚਾਰ ਦੀ ਸੰਗਤ ਕਰਨੀ। ਸਤ ਸੰਗਤ ਕੀ ਧੂੜ, ਭਾਵ ਗੁਰੂ ਜੀ ਦੀ ਬਾਣੀ ਦੀ ਵਿਚਾਰ ਜਦੋਂ ਮੇਰੀਆਂ ਅੱਖਾਂ ਵਿੱਚ ਪਈ, ਇੱਥੇ ਇਹਨਾਂ ਅੱਖਾਂ ਦਾ ਜ਼ਿਕਰ ਨਹੀਂ ਹੋ ਰਿਹਾ। ਸਤਿਗੁਰੂ ਦੀ ਬਾਣੀ ਪੜ੍ਹੋ, ਉਹ ਕਹਿੰਦੇ ਨੇ ਭੈ ਕੇ ਚਰਨ ਕਰ ਭਾਵ ਕੇ ਲੋਇਣ ਸੁਰਤ ਕਰੇ। ਸੁਰਤ ਰੂਪੀ ਅੱਖਾਂ, ਜਦੋਂ ਗੁਰੂ ਦੀ ਵਿਚਾਰ ਮੇਰੀਆਂ ਸੁਰਤ ਰੂਪੀ ਅੱਖਾਂ ਦੇ ਵਿੱਚ ਆਈ ਨਾ, ਸਤ ਸੰਗਤ ਕੀ ਧੂੜ ਪਰੀ ਉੱਡ ਨੇਤਰੀ, ਸਭ ਦੁਰਮਤ ਮੈਲ ਗਵਾਈ। ਜਦੋਂ ਗੁਰੂ ਦੀ ਵਿਚਾਰ ਮੇਰੀ ਸੁਰਤ ਰੂਪੀ ਅੱਖਾਂ ਦੇ ਵਿੱਚ ਆ ਗਈ, ਮੇਰੀ ਦੁਰਮਤ ਦੀ ਮੈਲ ਸਾਰੀ ਦੀ ਸਾਰੀ ਗਵਾਚ ਗਈ। ਤੇ ਦੂਜੀ ਮਿੱਟੀ ਦੀ ਤੇ ਕਿਸੇ ਦੀ ਗੱਲ ਹੀ ਨਹੀਂ ਸੀ ਕੀਤੀ। ਸਾਡੇ ਲੋਕ ਅਜੇ ਤੱਕ ਉੱਥੇ ਹੀ ਜੁੜੇ ਹੋਏ ਨੇ। ਤੇ ਕਈ ਥਾਵਾਂ ਉੱਤੇ ਵੇਖਣ ਨੂੰ ਮਿਲਿਆ, ਜੋੜੇ ਚੁੱਕਣਗੇ, ਉਹਨੂੰ ਹੀ ਸਿਰ ਨਾਲ ਲਾਈ ਜਾਣਗੇ ਵੀ ਜਿਵੇਂ ਸਭ ਕੁਝ। ਉਹ ਭਲੇ ਉਹ ਇਹਨਾਂ ਨੂੰ ਪਾ ਕੇ ਤੁਸੀਂ ਉੱਥੇ ਲੈਟਰਿਨ ਬਾਥਰੂਮ ਜਾਂਦੇ ਹੋ, ਉਹਨਾਂ ਨੂੰ ਚੁੱਕ ਕੇ ਸਿਰ ਨੂੰ ਲਾਈ ਜਾਂਦੇ ਹੋ। ਜਿਹੜੀ ਦਸਤਾਰ ਨੂੰ ਤੁਸੀਂ ਇੰਨਾ ਮਹਾਨ ਕਹਿੰਦੇ ਹੋ, ਉਹਦੇ ਨਾਲ ਹੀ ਤੁਸੀਂ ਜੋੜੇ ਲਾਈ ਜਾਂਦੇ ਹੋ। ਕਮਾਲ ਦੀ ਗੱਲ ਹੈ ਨਾ। ਸੋਚ ਜਿਹੜੀ ਹੈ ਹੌਲੀ ਹੌਲੀ ਸਾਡੀ ਖਤਮ ਕੀਤੀ ਜਾ ਰਹੀ। ਆਓ ਸਤਿਗੁਰੂ ਦੀ ਬਾਣੀ ਨਾਲ ਜੁੜੀਏ। ਮੇਰੇ ਪਾਤਸ਼ਾਹ ਨੇ ਕਿਹਾ, ਜਨ ਕੀ ਧੂਰ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖ ਇਹੀ। ਕਹਿੰਦੇ ਜਦੋਂ ਮੇਰੇ ਜੀਵਨ 'ਚ ਗੁਰੂ ਦੀ ਬਾਣੀ ਦੀ ਵਿਚਾਰ ਆਉਂਦੀ ਹੈ ਨਾ, ਤਾਂ ਜੀਵਨ ਵਿੱਚ ਸੁੱਖ ਆਉਂਦਾ ਏ, ਤਾਂ ਜੀਵਨ ਦੇ ਵਿੱਚ ਕ੍ਰਾਂਤੀ ਆਉਂਦੀ ਹੈ। ਤੇ ਇਹ ਵੀ ਗੱਲ ਮੇਰੇ ਪਾਤਸ਼ਾਹ ਨੇ ਨਾਲ ਹੀ ਆਖ ਦਿੱਤੀ, ਕਹਿੰਦੇ ਜਬ ਲਗ ਹੁਕਮ ਨਾ ਬੂਝਤਾ ਤਬ ਹੀ ਲਉ ਦੁਖੀਆ, ਗੁਰ ਮਿਲ ਹੁਕਮ ਪਛਾਣਿਆ ਤਬ ਹੀ ਤੇ ਸੁਖੀਆ। ਗੁਰੂ ਨੂੰ ਮਿਲ ਕੇ ਗੁਰੂ ਦਾ ਹੁਕਮ ਪਛਾਣੀਏ ਤਾਂ ਜੋ ਸਾਡਾ ਜੀਵਨ ਵੀ ਸੋਹਣਾ ਬਣੇ।